ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ। ਹਾਂਜੀ, ਅੱਜ ਤੁਹਾਨੂੰ ਦੱਸਣ ਲੱਗੇ ਹਾਂ, ਕਈਆਂ ਦਾ ਸਵਾਲ ਸੀ ਗੰਢ ਮੂਲਾਂ ਬਾਰੇ। ਦੇਖੋ, ਗੰਢ ਮੂਲ ਜੇ ਬੱਚਾ ਤੁਹਾਡਾ ਗੰਢ ਮੂਲ ਦੇ ਵਿੱਚ ਜਨਮ ਲੈਂਦਾ ਤਾਂ ਤੁਸੀਂ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਕਈ ਕਹਿੰਦੇ ਨੇ ਮਾਂ-ਬਾਪ ਤੇ ਭਾਰੀ ਆ ਜੀ, ਇਹ ਬਦ ਕਰਮਾਂ ਵਾਲਾ ਜੀ। ਅੱਗੇ ਵੀ ਮੈਂ ਵੀਡੀਓ ਪਾਈ ਸੀ, ਕੋਈ ਐਸੀ ਕੋਈ ਗੱਲ ਨਹੀਂ ਹੁੰਦੀ ਹੈਗੀ। ਬੱਚਾ ਸਗੋਂ ਤੇ ਦੂਜੇ ਬੱਚਿਆਂ ਨਾਲੋਂ ਜ਼ਿਆਦਾ ਭਾਗਿਆਸ਼ਾਲੀ ਹੁੰਦਾ ਵਾ। ਅਗਰ ਤੁਹਾਨੂੰ ਕੋਈ ਵਹਿਮ ਆ, ਤੁਸੀਂ ਬੱਚੇ ਨੂੰ ਜਨਮ ਲੈਣ ਸਾਰ ਜਿੰਨਾ ਉਹਦਾ ਵਜਨ ਆ ਉਨੇ ਵਜਨ ਦਾ ਨੂਨ ਜੋਖੋ, ਸੁੱਧੇ ਆਓ ਤੇ ਕਿਸੇ ਗਊਸ਼ਾਲਾ 'ਚ ਚੜਾਇਓ। ਅਗਰ ਬੱਚੇ ਦਾ ਜਨਮ ਹੋ ਚੁੱਕਿਆ, ਤੁਹਾਨੂੰ ਨਹੀਂ ਪਤਾ ਲੱਗਿਆ ਸੀ ਗੰਢ ਮੂਲਾਂ ਦਾ, ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਇੱਕ ਛਾਨਣੀ ਲੈ ਲਓ, ਮਾਤਾ ਪਿਤਾ ਤੇ ਬੱਚੇ ਨੂੰ ਗੋਦ 'ਚ ਲੈ ਕੇ ਬੈਠ ਰਹੇ ਹੋ, ਉੱਤੋਂ ਜੀ ਪਾਣੀ ਪਾਓ ਤੇ ਛਾਨਣੀ ਰਾਹੀਂ ਉਹਨਾਂ ਤਿੰਨਾਂ ਤੇ ਘੜਾ ਲੈ ਲਓ, ਇੱਕ ਕੱਚਾ ਘੜੇ 'ਚ ਪਾਣੀ ਪਾ ਲਓ ਤੇ ਉਹਦੇ ਵਿੱਚ ਸੱਤ ਦਰਖਤਾਂ ਦੇ ਪੱਤੇ ਪਾ ਲਓ। ਪਾ ਕੇ ਜਿਹਨੇ ਬੱਚੇ ਨੇ ਜਨਮ ਲਿਆ ਗੰਢ ਮੂਲਾਂ ਤੋਂ, ਉਹ ਛਾਨਣੀ ਵਾਲਾ ਪਾਣੀ ਮਾਤਾ ਪਿਤਾ ਤੇ ਬੱਚੇ ਦੇ ਉੱਤੇ ਜੀ ਪਾ ਦਿਓ, ਗੰਢ ਮੂਲ ਸ਼ਾਂਤ। ਜੇ ਜ਼ਿਆਦਾ ਵਹਿਮ ਕਰਦਾ, ਪਰ ਵੈਸੇ ਕੋਈ ਗੰਢ ਮੂਲਾਂ ਦਾ ਐਡਾ ਜ਼ਿਆਦਾ ਨਹੀਂ ਹੁੰਦਾ, ਲੋਕਾਂ ਨੂੰ ਇਵੇਂ ਵਹਿਮ। ਅੱਜ ਤੁਹਾਨੂੰ ਵਿਆਹ ਦੀਆਂ ਸ਼ੁਭ ਤਰੀਕਾ ਜਾਂ ਫਿਰ ਤੁਸੀਂ ਕੋਈ ਹੋਰ ਚੰਗਾ ਕੰਮ ਕਰਨਾ, ਗੱਡੀ ਲੈਣੀ ਆ ਤੁਸੀਂ, ਜਾਂ ਫਿਰ ਤੁਸੀਂ ਮੋਟਰਸਾਈਕਲ ਲੈਣਾ, ਜਾਂ ਤੁਸੀਂ ਘਰ ਮਕਾਨ ਬਣਾਉਣ ਬਾਰੇ ਸੋਚ ਰਹੇ ਹੋ, ਜਾਂ ਪਲਾਟ ਲੈਣ ਬਾਰੇ, ਜਾਂ ਕਿਸੇ ਵੀ ਹੋਰ ਸ਼ੁਭ ਕੰਮ ਲਈ ਆਪਾਂ ਜਦੋਂ ਸੋਚਦੇ ਹਾਂ ਤਾਂ ਸਾਨੂੰ ਸ਼ੁਭ ਤਰੀਕਾਂ ਦਾ ਸਹਾਰਾ ਲੈਣਾ ਪੈਂਦਾ। ਦੇਖੋ, ਤੁਹਾਨੂੰ ਮੈਂ ਫਰਵਰੀ ਮਹੀਨੇ ਦੀਆਂ ਤਾਂ ਪਹਿਲਾਂ ਹੀ ਦੱਸਤੀਆਂ ਸੀ ਤਰੀਕਾਂ, ਤੇ ਅੱਜ ਤੁਹਾਨੂੰ ਮੈਂ ਮਾਰਚ ਮਹੀਨੇ ਦੀਆਂ ਤਰੀਕਾਂ ਦੱਸਣਾ। ਮਾਰਚ ਮਹੀਨੇ ਦੇ ਵਿੱਚ ਤੁਸੀਂ ਲੜਕਾ ਜਾਂ ਲੜਕੀ ਦੀ ਸ਼ਾਦੀ ਕਰਨਾ ਚਾਹੁੰਦੇ ਹੋ, ਸਭ ਤੋਂ ਮਹੱਤਵਪੂਰਨ ਤਰੀਕ ਨੌ ਮਾਰਚ। ਫਿਰ ਨੌ ਮਾਰਚ ਤੋਂ ਬਾਅਦ ਆਉਂਦੀ ਆ ਦਸ ਮਾਰਚ। ਤੁਸੀਂ ਲੜਕਾ ਲੜਕੀ ਦੀ ਸ਼ਾਦੀ ਕਰਨਾ ਚਾਹੁੰਦੇ ਹੋ ਜਾਂ ਮਕਾਨ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਕੋਈ ਹੋਰ ਸ਼ੁਭ ਕੰਮ ਕਰ ਕਰਨਾ ਚਾਹੁੰਦੇ ਹੋ। ਫਿਰ ਉਸ ਤੋਂ ਬਾਅਦ ਹੈ ਗਿਆਰਾਂ ਤਰੀਕ, ਗਿਆਰਾਂ ਮਾਰਚ। ਗਿਆਰਾਂ ਮਾਰਚ ਨੂੰ ਤੁਸੀਂ ਵਿਆਹ ਜਾਂ ਕੋਈ ਵੀ ਸ਼ੁਭ ਸ਼ਗਨ ਪਾਉਣਾ ਲੜਕਾ ਜਾਂ ਲੜਕੀ ਨੂੰ, ਜਾਂ ਕੋਈ ਹੋਰ ਸ਼ੁਭ ਕਾਰਿਆ ਕਰਨਾ, ਚੰਗਾ ਅੱਛਾ ਕੰਮ ਕਰਨਾ, ਮਕਾਨ ਬਣਾਉਣਾ ਸ਼ੁਰੂ ਕਰਨਾ, ਤਾਂ ਇਹ ਗਿਆਰਾਂ ਤਰੀਕ ਲੱਕੀ ਆ। ਫਿਰ ਹੈਗੀ ਜੀ ਬਾਰਾਂ ਮਾਰਚ ਸ਼ੁਭ। ਇਹ, ਇਹ ਚਾਰੇ ਤਰੀਕਾਂ ਇਕੱਠੀਆਂ ਆ ਗਈਆਂ ਨੇ। ਬਾਰਾਂ ਤਰੀਕ ਸ਼ੁਭ ਸ਼ਾਦੀ ਲਈ, ਘਰ ਮਕਾਨ ਬਣਾਉਣਾ ਜਾਂ ਕੋਈ ਹੋਰ ਕੰਮ ਕਰਨਾ। ਇਸ ਤੋਂ ਬਾਅਦ ਕੋਈ ਤਰੀਕ ਅੱਛੀ ਨਹੀਂ ਹੈ। ਚਾਰ ਤਰੀਕਾਂ ਨੌ ਤੋਂ ਲੈ ਕੇ ਬਾਰਾਂ ਤੱਕ ਸ਼ੁਭ ਮੰਨੀਆਂ ਜਾਂਦੀਆਂ ਨੇ, ਬਹੁਤ ਅੱਛੀਆਂ ਤਰੀਕਾਂ ਨੇ। ਬਾਕੀ ਤੁਹਾਨੂੰ ਇੱਕ ਮੈਂ ਨੰਬਰ ਦੇਣ ਲੱਗੀ ਹਾਂ, ਜੇ ਤੁਹਾਡੀ ਰਿਲੇਸ਼ਨਸ਼ਿਪ ਦੇ ਵਿੱਚ ਵਿਗੜੀ ਹੋਈ ਆ, ਪਤੀ ਪਤਨੀ ਦਾ ਰਿਸ਼ਤਾ, ਭਾਵੇਂ ਤੁਹਾਡੀ ਦੋਸਤੀ ਦਾ ਰਿਸ਼ਤਾ, ਭਾਵੇਂ ਤੁਹਾਡੇ ਭੈਣ ਭਰਾਵਾਂ ਦਾ ਰਿਸ਼ਤਾ, ਛੋਟਾ ਜਿਹਾ ਨੰਬਰ ਆ, ਤੁਸੀਂ ਦੋ ਚੀਜ਼ਾਂ ਲੈਣੀਆਂ ਨੇ, ਕੋਈ ਜ਼ਿਆਦਾ ਚੀਜ਼ ਨਹੀਂ ਲੈਣੀ। ਇੱਕ ਨੀਲੇ ਰੰਗ ਦਾ ਪੈਨ ਲੈਣਾ ਤੇ ਤੁਸੀਂ ਦੂਜਾ ਲੈਣਾ ਹੈਗਾ ਤੇਜ ਪੱਤਰ। ਤੇਜ ਪੱਤਰ ਦੇ ਉੱਤੇ ਨੀਲੇ ਰੰਗ ਦੇ ਪੈਨ ਨਾਲ ਤੁਸੀਂ ਉਹ ਨੰਬਰ ਲਿਖਣਾ। ਇਹ ਨੰਬਰ ਧਿਆਨ ਨਾਲ ਸੁਣਿਓ, ਗਿਆਰਾਂ ਪੰਜ ਸੌ ਪਚਵੰਜਾ। ਇਹ ਨੰਬਰ ਤੁਸੀਂ ਤੇਜ ਪੱਤਰ ਤੇ ਨੀਲੇ ਪੈਨ ਨਾਲ ਲਿਖਣਾ। ਲਿਖ ਕੇ ਤੁਸੀਂ ਆਪਦੇ ਪਰਸ ਦੇ ਵਿੱਚ ਜਾਂ ਫਿਰ ਜਿੱਥੇ ਵੀ ਤੁਹਾਨੂੰ ਲੋਟ ਲੱਗਦਾ ਤੁਸੀਂ ਰੱਖ ਸਕਦੇ ਹੋ। ਇਸ ਨੰਬਰ ਨੂੰ ਤੁਸੀਂ ਆਪਦੀ ਬਾਂਹ ਤੇ ਵੀ ਲਿਖ ਸਕਦੇ ਹੋ ਡੇਲੀ। ਨਹੀਂ ਜ਼ਿਆਦਾ ਕੰਮ ਹੈ ਤੇਜ ਪੱਤਰ ਤੇ ਲਿਖਣ ਨਾਲ ਕਰੂਗਾ। ਅਗਰ ਤੁਸੀਂ ਡੇਲੀ ਲਿਖਦੇ ਹੋ, ਮਤਲਬ ਅੱਜ ਲਿਖ ਲਿਆ ਤੇ ਜਲ ਪ੍ਰਵਾਹ ਕਰਤਾ, ਦੂਜੇ ਦਿਨ ਫਿਰ ਲਿਖ ਲਿਆ, ਜਲ ਪ੍ਰਵਾਹ ਕਰਤਾ, ਜਾਂ ਫਿਰ ਇਸ ਪੱਤੇ ਨੂੰ ਤੁਸੀਂ ਹਵਾ ਚੜਾ ਸਕਦੇ ਹੋ। ਦੋਨਾਂ ਚੋਂ ਤੁਸੀਂ ਇੱਕ ਕੰਮ ਕਰ ਸਕਦੇ ਹੋ। ਇਹ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰੂਗਾ। ਅੱਜ ਕੱਲ੍ਹ ਰਿਸ਼ਤੇ ਕਿਹੋ ਜਿਹੇ ਨੇ, ਰੇਤ ਦੀ ਨਿਉ ਵਰਗੇ ਨੇ, ਅੱਜ ਜੁੜੇ ਤੇ ਆਥਣ ਨੂੰ ਟੁੱਟ ਜਾਂਦੇ ਨੇ। ਇੱਥੇ ਤੱਕ ਕਿ ਸਾਡੇ ਖੂਨ ਦੇ ਰਿਸ਼ਤਿਆਂ 'ਚ ਵੀ ਪਾਣੀ ਪੈ ਗਿਆ, ਉਹ ਵੀ ਇੱਕ ਦੂਜੇ ਨੂੰ ਦੇਖ ਕੇ ਨਹੀਂ ਜਰਦੇ ਹੈਗੇ। ਪਤਾ ਨਹੀਂ ਕੀ ਗੱਲ ਆ, ਤੁਰੇ ਜਾਂਦੇ ਭੈਣ ਭਰਾਵਾਂ ਦੇ ਵਿੱਚ ਵੀ ਰਿਸ਼ਤਿਆਂ ਦੇ ਵਿੱਚ ਕੁੜੱਤਣ ਆ ਜਾਂਦੀ ਆ। ਤੇ ਇੱਥੇ ਤੱਕ ਕਿ ਮਾਤਾ ਪਿਤਾ ਦੇ ਵਿੱਚ ਵੀ, ਪਤੀ ਪਤਨੀ ਤੱਕ ਆਮ ਜਿਹੀ ਗੱਲ ਹੋ ਗਈ। ਬਾਕੀ ਦੋਸਤ ਵੀ ਅੱਜ ਬਣੇ ਤੇ ਦੂਜੇ ਦਿਨ ਆਪਣੇ ਨਾਲ ਨਾਰਾਜ਼ ਹੋ ਜਾਂਦੇ ਨੇ, ਹੈ ਕਿ ਨਹੀਂ? ਇਹ ਸਾਰੀਆਂ ਗੱਲਾਂ ਤੁਹਾਡੀਆਂ ਠੀਕ ਹੋਣਗੀਆਂ। ਛੋਟਾ ਜਿਹਾ ਨੰਬਰ ਹੈ, ਫੇਰ ਨੋਟ ਕਰ ਲਓ, ਗਿਆਰਾਂ ਪੰਜ ਸੌ ਪੰਜਾਹ, ਗਿਆਰਾਂ ਪੰਜ ਸੌ ਪੰਜਾਹ ਛੋਟਾ ਜਿਹਾ ਨੰਬਰ ਹੈ। ਕਰੋਗੇ ਸੁੱਖ ਪਾਓਗੇ। ਤੇ ਪਹਿਲਾਂ ਮੈਂ ਤੁਹਾਨੂੰ ਵਿਆਹਾਂ ਦੀਆਂ ਵੀ ਸ਼ੁਭ ਤਰੀਕਾਂ ਦੱਸਦੀ ਹਾਂ, ਜੇ ਤੁਸੀਂ ਕਾਰ, ਘਰ, ਮਕਾਨ ਕੁਛ ਵੀ ਕਰਨਾ।